ਨਾ ਵੀ ਆ ਪਾਸੇ ਇਧਰੋਂ ਕੋ ਖਿੱਚੀ ਜਾਂਦਾ ਪਾਸੇ ਤੇ ਇਧਰੋਂ ਖਾਂ ਮਗਰ ਉਹ ਮਗਰ ਘੋੜਾ ਕਿਵੇਂ ਖੜੂਗਾ? ਤੂੰ ਬੱਚਿਆਂ ਵਾਲੀ ਗੱਲ ਕਿਉਂ ਕਰਦਾ? ਨਹੀਂ ਜੀ, ਇਹ ਸੇਲ ਨਹੀਂ ਜੀ, ਇਹਦਾ ਨਾਟ ਫਾਰ ਸੇਲ ਹੈ। ਹਾਂ, ਇਹ ਘੋੜਾ ਬਜਰੰਗ ਹੈ ਜੀ, betaab ਦਾ ਪਹਿਲਾ ਬੱਚਾ ਜੀ, ਕਿਉਂਕਿ betaab ਵੀ ਬਹੁਤ ਫੇਮਸ ਘੋੜਾ ਹੋਇਆ ਜੀ। ਇਹ ਵੀ ਵਿਸ਼ੇਰ ਘੋੜਾ ਬਹੁਤ ਚੰਗਾ ਜੀ। ਇਹਦੀ ਜਿਹੜੀ ਹਾਈਟ ਹੈ ਉਹ 69 ਇੰਚ ਹੈ ਜੀ। ਉਮਰ 5 ਸਾਲ ਹੋ ਗਈ ਜੀ। ਇਹਦੇ ਬੱਚੇ ਵੀ ਬਹੁਤ ਚੰਗੇ ਆ, ਰਿਜ਼ਲਟ ਬੜਾ ਚੰਗਾ ਆਇਆ ਜੀ। ਘੋੜੀ ਵੀ ਕਾਫੀ ਮੇਟ ਹੈ ਜੀ, ਇਹ ਤੋਂ ਪਹਿਲਾਂ ਤਕਰੀਬਨ 100 ਘੋੜੀ ਮੇਟ ਤੋਂ ਪਲੱਸ ਹੋ ਗਈ ਜੀ। ਗਰਦਨ ਐਕਸਟਰਾ, ਮਾਂ ਜਿਹੜੀ ਬਾਹਲੀ ਚੰਗੀ ਜੀ, 5 ਵਾਰ ਦੀ ਚੈਂਪੀਅਨ ਵਿਕਟੋਰੀਆ ਘੋੜੀ ਹੈ ਜੀ। ਇਹਦੀ ਘੋੜੇ ਦੀ ਹਾਈਟ ਬਹੁਤ ਹੈ, ਸੁੰਬ ਬੜਾ ਚੰਗਾ ਜੀ, ਸੁੰਬਾਂ 'ਚ ਵੀ ਕਾਲਾਪਣ ਨਹੀਂ ਜੀ ਇਹਦੇ। ਨਹੀਂ ਜੀ, ਇਹ ਸੇਲ ਨਹੀਂ ਜੀ, ਇਹਦਾ ਨਾਟ ਫਾਰ ਸੇਲ ਹੈ। ਹਾਂਜੀ, ਇਹ ਤਾਂ ਇਕੱਲਾ ਬਰੀਡਿੰਗ ਦਾ ਕੰਮ ਹੀ ਹੈ ਜੀ। ਇਹਦੇ ਨਾਲ ਤਾਂ ਆਪਣਾ ਜਿਹੜਾ ਕਵਰਿੰਗ ਘੋੜੀਆਂ ਮੇਟ ਕਰਾਉਣੇ ਆ ਜੀ, ਇਸ ਕਰਕੇ ਰੱਖਿਆ ਜੀ ਫਿਰ, ਕਿਉਂਕਿ ਐਡਾ ਘੋੜਾ ਦੁਬਾਰਾ ਵਾਰ-ਵਾਰ ਪੈਦਾ ਨਹੀਂ ਹੁੰਦੇ ਜੀ। ਮੋੜੇ ਮਾੜੇ ਪਰੇ ਨੂੰ ਬਾਈ ਥੋੜਾ ਜਿਹਾ, ਬਸ ਵੀ ਬਸ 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 ਬਸ। ਓਏ ਨਾ ਵੀ, ਜਗ੍ਹਾ ਥੋੜੀ ਆ ਸਰ। ਬਸ ਪੁੱਤ, ਬਸ ਪੁੱਤ, ਬਸ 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 ਬਸ। ਇਹ ਵਛੇਰੀ ਆਪ ਜੀ ਹਜੇ 3 ਸਾਲ ਉਮਰ ਹੈ ਜੀ। ਇਹ ਰੌਲੀ ਵਾਲੇ ਅਰਜੁਨ ਦੀ ਹੈ ਜੀ। ਹਾਈਟ ਇਹਦੀ ਵਛੇਰੀ ਦੀ 63 ਇੰਚ ਹੋ ਗਈ ਜੀ। ਇਸ ਤਰ੍ਹਾਂ ਜੀ ਹਜੇ ਤੱਕ ਤਾਂ ਦਾਣਾ ਪਾਣੀ ਹੈ ਜੀ ਇਹਨਾਂ ਦਾ ਜਿੰਨਾ ਚਿਰ ਹੈ, ਪਰ ਇੱਕ ਵਾਰੀ ਮੇਲੇ ਤੇ ਲਿਆਂਦੇ ਆ ਜੀ, ਨਾਲੇ ਤਾਂ ਸ਼ੋਅ ਕੁਆਲਿਟੀ ਹੋ ਜਾਂਦੀ ਹੈ ਜੀ, ਦਿਖਾਈ ਜਾਂਦੀ ਹੈ ਜੀ। ਬਾਕੀ ਜੇ ਕਿਸੇ ਕੋਈ ਸੱਜਣ ਦੋਸਤ ਦੇ ਪਸੰਦ ਆਉਂਦੀ ਹੈ ਤਾਂ ਚਲੋ ਸੇਲ ਵੀ ਹੋ ਜਾਂਦੀ ਹੈ ਜੀ। ਹਾਂਜੀ, ਇਸ ਕਰਕੇ ਚਲੋ ਘੋੜੇ ਜਾਨਵਰ ਆਪਾਂ ਲੈ ਕੇ ਆਉਂਦੇ ਆ ਜੀ 6-7 ਜਾਨਵਰ ਜੀ। ਹਾਂਜੀ।
ਤੁਹਾਡੀ ਅੰਕਲ ਜੀ ਇੱਕ ਸਵਾਲ ਹੋਰ ਲੈ ਲਿਓ।
ਹਾਂਜੀ ਜੀ। ਨਹੀਂ ਜੀ, ਇਹ ਟੇਸਟ ਆਪਣਾ ਆਪਣਾ ਜੀ। ਹਾਂ, ਜਿਹੜੇ marwadi ਆ ਉਹ marwadi ਬਹੁਤ ਚੰਗਾ ਲੱਗਦਾ ਜੀ। ਆਪਣਾ ਸ਼ੁਰੂ ਤੋਂ ਟੇਸਟ ਸਾਰਾ ਨੁਕਰਿਆਂ ਦਾ ਹੀ ਹੈ ਜੀ, ਇਸ ਕਰਕੇ ਆਪਾਂ ਨੂੰ nukra ਚੰਗਾ ਲੱਗਦਾ ਜੀ।
marwadi ਨੇ ਪੰਜਾਬ ਦੀ ਮਾਰਕੀਟ ਤਾਂ ਬਹੁਤ ਖੋਲਤੀ, ਪਰ ਇਹਨੇ ਨੁਕਰਿਆਂ ਤੇ ਅਸਰ ਪਾਇਆ ਕੋਈ ਨਾ ਕੋਈ?
ਨਹੀਂ ਜੀ, ਕੋਈ ਅਸਰ ਨਹੀਂ ਜੀ। ਹਾਂਜੀ, ਜਿਹੜਾ ਸਮਾਂ ਉਲਟਿਆ ਹੁਣ ਤਾਂ ਰੇਟ ਬਹੁਤ ਅਪ ਹੋਏ ਆ ਜੀ, ਕਿਉਂਕਿ ਪਹਿਲੇ ਹੁੰਦਾ ਸੀ ਵੀ ਨੁਕਰਿਆਂ ਦਾ ਰੇਟ ਬਹੁਤ ਘੱਟ ਹੈ। ਹੁਣ ਕੋਈ ਅੱਜ ਤਾਂ ਨੁਕਰੇ ਘੋੜੇ ਵੀ ਕਿੰਨੇ ਘੋੜੇ ਗਿਣਤੀ ਵਾਲੇ ਆ ਜਿਹੜੇ ਕਰੋੜ 'ਚ ਵਿਕ ਗਏ ਜੀ। ਹਾਂਜੀ, ਹੁਣ ਤਾਂ ਕੋਈ ਮਾਰਕੀਟ ਦੀ ਕੋਈ ਕਮੀ ਨਹੀਂ ਜੀ। ਹੁਣ ਤਾਂ ਜਿਹੜਾ ਚੰਗਾ ਜਾਨਵਰ ਹੈ ਜੀ, ਪਸ਼ੂ ਚੰਗਾ ਹੈ ਜੀ, ਉਹ ਤਾਂ ਵਿਕਣ ਦੀ ਨੋ ਪ੍ਰੋਬਲਮ ਜੀ।
ਤੁਹਾਡਾ ਕਿਤੇ ਮਨ ਨਹੀਂ ਚੇਂਜ ਹੁੰਦਾ ਜੀ ਵੀ ਦੂਜੇ ਪਾਸੇ ਸ਼ਿਫਟ ਕੀਤਾ ਜਾਵੇ?
ਵੈਸੇ ਇੱਕ ਦੋ ਵਾਰ ਟਰਾਈ ਕੀਤੀ ਹੈ ਜੀ। ਇੱਕ ਵਾਰ ਲਈਆਂ ਸੀ 5 ਘੋੜੀਆਂ ਤੇ ਇੱਕ ਘੋੜਾ ਜੀ, ਉਦੋਂ ਫੇਰ ਉਹ ਘੋੜੀਆਂ ਪੰਜੇ ਵਿਕ ਗਈਆਂ ਜੀ। ਫਿਰ ਉਹ ਤੋਂ ਬਾਅਦ ਇੱਧਰੇ ਰਹਿ ਗਏ ਜੀ। ਹੁਣ ਤਾਂ ਚਲੋ, ਹੁਣ ਤਾਂ ਬਦਲ ਵੀ ਨਹੀਂ ਸਕਦੇ ਜੀ। ਨਹੀਂ ਜੀ, ਬਦਲਾਅ ਤਾਂ 1% ਵੀ ਹਜੇ ਤੱਕ ਨਹੀਂ ਆਇਆ ਜੀ। ਬਸ ਇੱਕੋ ਹੀ ਫਰਕ ਆਇਆ ਵੀ ਅੱਗੇ ਸਟੋਰੀਆਂ ਦਾ ਜਿਹੜਾ ਰੇਟ ਹੈ ਉਹ 18 ਤੋਂ 20 ਹਜ਼ਾਰ ਰੁਪਇਆ ਸੀ ਜੀ, ਹੁਣ ਉਹ 13 ਤੋਂ 15 ਹਜ਼ਾਰ ਕਰਤਾ ਜੀ। ਹੋਰ ਕੋਈ ਨਹੀਂ। ਪਾਣੀ ਦੀਆਂ ਸਹੂਲਤਾਂ ਵੀ ਆਪਦੀਆਂ ਜੀ, ਉਹੀ ਲਾਈਟ ਵੀ 1500 ਰੁਪਏ ਦਾ ਇੱਕ ਬਲਬ ਹੈ ਜੀ।
1500 ਰੁਪਏ ਦਾ ਇੱਕ ਬਲਬ ਹੈ।
ਹਾਂਜੀ, ਜੇਕਰ ਦੋ ਬਲਬ ਲਵਾਉਣੇ ਆ ਤਾਂ ਉਹਦੇ ਨਾਲ ਜੀ ਜਿਹੜਾ ਆਪਾਂ ਨੂੰ 5000 ਰੁਪਏ ਹੋਰ ਐਕਸਟਰਾ ਦੇਣਾ ਪੈਂਦਾ ਜੀ। ਜਿਹੜੀ ਹਾਂਜੀ, ਲਿਖਾਈ ਉਹੀ ਚੱਲ ਰਹੀ ਹੈ ਜੀ, 4 ਰੁਪਏ ਸੈਂਕੜਾ ਜੀ।
4000।
ਐਂਟਰੀ ਫੀਸ ਉਹੀ 100 ਰੁਪਏ ਹੈ ਜੀ। ਤੇ ਪ੍ਰਬੰਧ ਕੁਛ ਵੀ ਨਹੀਂ ਜੀ ਇੱਥੇ, ਇੱਥੋਂ ਤੱਕ ਵੀ ਪਾਣੀ ਦੀ ਕੋਈ ਸੁਵਿਧਾ ਨਹੀਂ। ਆ ਟੈਂਕੀਆਂ ਆਪਦੀਆਂ ਲੈ ਕੇ ਆਏ ਆ ਜੀ ਪਾਣੀ ਵਾਸਤੇ ਜੀ। ਪਹਿਲੀ ਗੱਲ ਇੱਥੇ ਜਿੰਨੀ ਕੁ ਸਿਕਿਉਰਿਟੀ ਹੈ, ਬਹੁਤ ਵਧੀਆ ਅਰੇਂਜਮੈਂਟ ਕਰਦੇ ਆ ਜੀ ਜਿੰਨਾ ਵੀ ਆਉਂਦੇ ਆ ਜੀ। ਬਸ ਆ ਟ੍ਰੈਫਿਕ ਆ ਜਿਹੜਾ, ਇਹਦੀ ਪ੍ਰੋਬਲਮ ਹੈ ਜੀ। ਇਹ ਨਹੀਂ ਗੱਡੀਆਂ ਕਿਤੇ ਬਾਹਰ ਪਾਸ ਹੋਵੇ, ਗੱਡੀਆਂ ਦੀ ਪਾਰਕਿੰਗ ਹੋਵੇ ਜੀ, ਇਹਦੀ ਪ੍ਰੋਬਲਮ ਆਪਾਂ ਨੂੰ ਬਹੁਤ ਆਉਂਦੀ ਹੈ ਘੋੜੇ ਘੋੜੀਆਂ ਵਾਲਿਆਂ ਨੂੰ ਜੀ, ਕਿਉਂਕਿ ਜਦੋਂ ਗੱਡੀਆਂ ਵਿੱਚ ਆਉਂਦੀਆਂ ਜੀ, ਇੱਕ ਟਰੈਕਟਰਾਂ ਤੇ ਡੈਕ ਲੱਗੇ ਆ ਜੀ, ਉਹ ਬਹੁਤ ਖੜਕਾਟ ਪੈਂਦਾ ਜੀ, ਇਹਦੀ ਪ੍ਰੋਬਲਮ ਹੈ ਜੀ। ਬਾਕੀ ਇਹ ਹੈ ਜੀ, ਇੱਥੇ ਵੈਸੇ ਕੋਈ ਬਾਹਲੀ ਸਿਕਿਉਰਿਟੀ ਦੀ ਲੋੜ ਹੀ ਨਹੀਂ ਜੀ, ਕਿਉਂ ਸਾਰੇ ਆਪ ਹੀ ਸਿਕਿਉਰਿਟੀ ਵਾਲੇ ਤੇ ਸਿਕਿਉਰਿਟੀ ਗਾਰਡ ਹੀ, ਇੱਥੇ ਕੋਈ ਫਰਕ ਨਹੀਂ ਜੀ। ਇਹ ਘੋੜੀ ਆਪ ਭਨਾਲ ਸਾਹਿਬ ਕੋਲੇ ਘੋੜਾ ਸੀ, ਉਹਦੀ ਹੈ ਜੀ। ਉਮਰ ਇਹਦੀ ਹਜੇ ਤੱਕ 4.5 ਸਾਲ ਹੈ ਜੀ, ਪ੍ਰੈਗਨੈਂਟ ਹੈ ਜੀ। ਹਾਈਟ ਇਹਦੀ ਜਿਹੜੀ ਹੈ 64 ਪਲੱਸ ਹੈ, 64 ਤੋਂ ਬਾਹਰ ਹੈ ਜੀ ਘੋੜੀ, 65 ਇੰਚ ਦੇ ਲਗਭਗ ਹੈ ਜੀ। ਕੰਡੀਸ਼ਨ ਸਾਰੀ ਵਧੀਆ ਜੀ, ਹਰ ਹੱਥ ਪੈਰ ਬਿਲਕੁਲ ਸਾਫ਼ ਹੈ, ਕਲੀਅਰ ਘੋੜੀ ਹੈ ਜੀ, ਸਾਰੇ ਪੱਖਾਂ ਤੋਂ ਪੂਰੇ ਹੈ ਜੀ। ਕਲਰ ਵੀ ਸਾਫ਼ ਹੈ, ਥੋੜੀ ਬਹੁਤੀ ਨਾ ਮਾਤਰ ਫੁਲਕਾਰੀ ਹੈ ਜੀ। ਚਲੋ ਇੰਨਾ ਕੁ ਤਾਂ ਨੁਕਰੇ ਕੀ ਚੱਲ ਵੀ ਜਾਂਦਾ ਜੀ, ਕਿਉਂਕਿ ਬਰੀਡਿੰਗ ਵਾਲੀ ਬਰੂਡ ਮੇਅਰ ਘੋੜੀ ਹੈ ਜੀ। ਓ ਵਾਹ, ਅੱਛਾ, ਬਸ ਪੁੱਤ ਬਸ। ਇਹ ਘੋੜੀ ਗੱਭਣ ਟੈਸਟ ਹੈ ਜੀ। ਇਹਦੀ ਜਿਹੜੀ ਹਾਈਟ ਹੈ 63 ਹੈ, 63 ਇੰਚ ਹੈ ਜੀ। ਉਮਰ 5 ਸਾਲ ਹੈ ਜੀ। ਆਪ ਇਹ ਰਾਜੂ ਡੋਡ ਵਾਲੇ ਦੀ ਪੋਤੀ ਹੈ ਜੀ। ਬਹੁਤ ਵਧੀਆ ਪਿਆਰੀ ਸੋਹਣੀ ਘੋੜੀ ਹੈ ਜੀ। ਕੰਨ ਕੰਡੀਸ਼ਨ ਬਾਕੀ ਨਾ ਮਾਤਰ ਬਿਲਕੁਲ ਸਪੋਟ ਹੈ ਜੀ। ਬਾਕੀ ਮੇਲੇ 'ਚ ਆ ਕੇ ਪਸ਼ੂ ਜਿਹੜਾ ਹੋਰ ਖੁਸ਼ ਹੋ ਜਾਂਦਾ ਜੀ। ਜਿਸ ਤਰ੍ਹਾਂ ਘਰੇ ਸੁਸਤ ਰਹਿੰਦਾ, ਮੇਲੇ 'ਚ ਆ ਕੇ ਐਕਟਿਵ ਹੋ ਜਾਂਦਾ ਜੀ, ਚੁਸਤ ਰਹਿੰਦਾ ਜੀ ਜਾਨਵਰ। ਜਿਵੇਂ ਆਪਾਂ ਨੂੰ ਖੁਸ਼ੀ ਆ ਜਾਂਦੀ ਹੈ, ਇਸ ਤਰ੍ਹਾਂ ਇਹਨਾਂ ਨੂੰ ਵੀ ਮੇਲੇ 'ਚ ਆ ਕੇ ਖੁਸ਼ੀ ਰਹਿੰਦੀ ਹੈ ਜੀ।
ਇਹ ਸ਼ੋਅ ਤੇ ਲਾਈ ਹੋਈ ਹੈ ਜਾਂ ਫਾਰ ਸੇਲ?
ਨਹੀਂ, ਇਹ ਸ਼ੋਅ ਤਾਂ ਇਸ ਤਰ੍ਹਾਂ ਜੀ, ਇੱਥੇ ਕੋਈ ਕੰਪੀਟੀਸ਼ਨ ਜਾਂ ਸ਼ੋਅ ਹੈ ਨਹੀਂ ਜੀ ਆਪਣੇ Muktsar Sahib ਜੀ।
ਨਹੀਂ, ਸ਼ੋਅ ਤਾਂ ਮੈਂ ਕਹਿ ਰਿਹਾ ਦਿਖਾਉਣ ਦੇ ਲਈ, ਪ੍ਰਦਰਸ਼ਨੀ ਤੇ ਲਾਈ ਹੋਈ ਹੈ।
ਹਾਂਜੀ। ਹਾਂਜੀ, ਪ੍ਰਦਰਸ਼ਨੀ, ਹਾਂਜੀ, ਕਿਉਂਕਿ ਗੱਭਣ ਘੋੜੀ ਹੈ ਜੀ। ਚਲੋ ਆਪਦੇ ਵਾਸਤੇ ਜੇਕਰ ਕੋਈ ਠੀਕ ਚੰਗੇ ਰੇਟ 'ਚ ਵਿਕੀ ਤਾਂ ਵੇਚ ਵੀ ਲਵਾਂਗੇ ਜੀ, ਨਹੀਂ ਤਾਂ ਤਕਰੀਬਨ ਇੱਥੇ ਤਾਂ ਸ਼ੋਅ ਵਾਸਤੇ ਹੀ ਹੈ ਜੀ ਮੇਨ ਤਾਂ। ਹਾਂਜੀ ਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਸਰ।
ਪ੍ਰਦਰਸ਼ਨੀ ਤੇ ਖੜੀ ਹੋਈ ਬਰੀਡ ਦੀ ਸ਼ਾਨ ਆ ਤੁਹਾਡੀ ਵੀ।
ਹਾਂਜੀ ਯਾਰ ਜੀ, ਬਹੁਤ ਬਹੁਤ ਮਿਹਰਬਾਨੀ ਆਪ ਜਿਹੜਾ ਮੁਕਤਸਰ 2026 ਦਾ ਮੇਲਾ ਸਭ ਤੋਂ ਪਹਿਲਾਂ ਕਵਰ ਕਰਨ ਆਏ।